ਇਹ ਜਗਜੀਤ ਸਿੰਘ ਆ ਜੀ, ਗੁਲਾਲੀਪੁਰ ਤੋਂ ਜੀ, ਤਹਿਸੀਲ ਜ਼ਿਲ੍ਹਾ ਤਰਨਤਾਰਨ ਤੋਂ ਜੀ।
ਓਕੇ ਅ, ਵੀਰ ਜੀ, ਆਪਾਂ ਤੁਹਾਨੂੰ ਨਾ ਕੁਝ ਸਮਾਂ ਪਹਿਲਾਂ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ?
ਮੈਨੂੰ ਜੀ ਕੈਸਟਰੋਲ ਦੀ ਪ੍ਰੋਬਲਮ ਸੀਗੀ ਤੇ ਹਾਰਟ ਦੀ ਪ੍ਰੋਬਲਮ ਸੀ, ਮਾਈਗ੍ਰੇਨ ਦੀ ਔਰ ਪਿੱਤ ਅ, ਗੁਰਦੇ ਦੀ ਪੱਥਰੀ ਦੀ ਦਰਦ ਦੀ ਇਸ ਜਾਣੀ ਕਿ ਪ੍ਰੋਬਲਮ ਸੀਗੀ।
ਅੱਛਾ ਜੀ, ਤੇ ਕਿੰਨੇ ਕੁ ਸਮੇਂ ਤੋਂ ਪ੍ਰੋਬਲਮਾਂ ਸੀਆਂ ਇਹ?
ਇਹ ਪ੍ਰੋਬਲਮਾਂ ਚੱਲ ਰਹੀਆਂ ਸੀ ਚਾਰ ਪੰਜ ਸਾਲ ਤੋਂ ਜੀ।
ਜੀ, ਤੇ ਮੈਡੀਸਨ ਲਈ ਤੁਸੀਂ?
ਮੈਡੀਸਨ ਲੈ ਰਹੇ ਹਾਂ ਜੀ, ਕਾਫੀ ਚਿਰ ਮੈਡੀਸਨ ਲੈਂਦੇ ਰਹੇ, ਕੋਈ ਇੰਨਾ ਵਧੀਆ ਰਿਜ਼ਲਟ ਨਹੀਂ ਮਿਲਿਆ ਜੀ।
ਜੀ, ਜਦ ਤੁਸੀਂ ਕਹਿੰਦੇ ਆ ਮਾਈਗ੍ਰੇਨ ਸੀ ਤੇ ਮਤਲਬ ਇਹਦੀ ਵੀ ਦਵਾਈ ਬਹੁਤ ਖਾਧੀ ਹੋਊਗੀ ਆਪਾਂ?
ਦਵਾਈ ਬਹੁਤ ਖਾਧੀ ਜੀ।
ਕਿੱਥੋਂ ਕਿੱਥੋਂ ਦਵਾਈ ਲਈ ਆਪਾਂ?
ਹਸਪੀਟਲੋਂ ਵੀ ਲਈ, ਤਰਨ ਤਾਰਨੋਂ ਵੀ ਜੀ, ਹੋਰ ਵੀ ਜਿੱਥੋਂ ਵੀ ਕਿਤੇ ਦੱਸ ਪੈਂਦੀ ਸੀ ਦਵਾਈ ਲੈਂਦੇ ਰਹੇ ਜੀ।
ਜੀ, ਤੇ ਤੁਹਾਨੂੰ ਹੋਰ ਕੀ ਕੀ ਦਿੱਕਤਾਂ ਲੱਗਦੀਆਂ ਸੀ ਇਹ ਨਾਲ?
ਹੋਰ ਸਾਹ ਚੜ੍ਹਨ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਤੁਰਨ ਦੇ ਵਿੱਚ ਬਹੁਤ ਦਿੱਕਤ ਸੀ ਤੇ ਬੈਠਣ ਦੇ ਵਿੱਚ ਵੀ ਦਿੱਕਤ ਹੈਗੀ ਸੀ।
ਆਪ ਜੀ ਕੰਮ ਕੀ ਕਰਦੇ ਹੋ?
ਮੈਂ ਗੁਰੂ ਘਰ ਜੀ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਅਖੰਡ ਪਾਠ ਡਿਊਟੀ ਕਰਦਾ ਜੀ।
ਓਕੇ, ਜਾਣੀ ਕਿ ਡਿਊਟੀ ਲਾਉਂਦੇ ਤੁਹਾਨੂੰ ਕੋਈ ਦਿੱਕਤ ਆਉਂਦੀ ਸੀ ਬੈਠਣ ਦੇ ਵਿੱਚ?
ਦਿੱਕਤ ਆਉਂਦੀ ਸੀ ਬੈਠਣ ਉੱਠਣ ਵਿੱਚ, ਹਾਂਜੀ।
ਦਰਦਾਂ ਹੁੰਦੀਆਂ ਸੀ?
ਦਰਦਾਂ ਹੁੰਦੀਆਂ ਸੀ, ਥਕਾਵਟ ਹੁੰਦੀ ਸੀ ਜੀ।
ਥਕਾਵਟ ਹੁੰਦੀ ਸੀ।
ਹਾਂਜੀ ਹਾਂਜੀ।
ਤੇ ਵੀਕਨੈਸ ਰਹਿੰਦੀ ਸੀ?
ਵੀਕਨੈਸ ਬਹੁਤ ਸੀਗੀ ਜੀ।
ਤੇ ਕਾਫੀ ਸਮੇਂ ਦਵਾਈਆਂ ਖਾਂਦੇ ਕੋਈ ਹੱਲ ਨਹੀਂ ਮਿਲਿਆ?
ਨਹੀਂ, ਕੋਈ ਹੱਲ ਨਹੀਂ ਮਿਲਿਆ ਜੀ।
ਫਿਰ ਤੁਹਾਨੂੰ ਸਰਵਿਸ ਪੈਕ ਦਾ ਕਿੱਦਾਂ ਪਤਾ ਲੱਗਿਆ?
ਮੈਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਸੀਗੀ ਜੀ।
ਜੀ।
ਕਾਫੀ ਚਿਰ ਵੀਡੀਓ ਦੇਖਦੇ ਰਹੇ, ਛੇ ਕੁ ਮਹੀਨੇ, ਤੇ ਫਿਰ ਬਾਅਦ ਚ ਮੈਨੂੰ ਜਦੋਂ ਆਰਾਮ ਨਹੀਂ ਮਿਲਿਆ ਤੇ ਫਿਰ ਮੈਂ ਸਰਵਿਸ ਪੈਕ ਜਿਹੜਾ ਮੰਗਵਾ ਲਿਆ ਜੀ।
ਅੱਛਾ ਜੀ, ਤੁਸੀਂ ਛੇ ਮਹੀਨੇ ਪਹਿਲਾਂ ਵੀਡੀਓ ਦੇਖਦੇ ਰਹੇ?
ਹਾਂਜੀ, ਵੇਖਦੇ ਰਹੇ।
ਮਤਲਬ ਕਿਤੇ ਨਾ ਕਿਤੇ ਫੇਥ ਨਹੀਂ ਬਣਿਆ?
ਨਹੀਂ ਜੀ, ਕਿਤੇ ਵੀ ਗੱਲ ਨਹੀਂ ਬਣੀ ਜੀ।
ਫਿਰ ਛੇ ਮਹੀਨੇ ਜਾਂ ਵੀਡੀਓ ਦੇਖਦੇ ਰਹੇ, ਬਾਹਰੋਂ ਮੈਡੀਸਨ ਯੂਜ਼ ਕਰਦੇ ਰਹੇ?
ਯੂਜ਼ ਕਰਦੇ ਰਹੇ ਜੀ ਮੈਡੀਸਨ, ਪਰ ਕੋਈ ਆਰਾਮ ਨਹੀਂ ਕਿਤੇ ਆਇਆ ਵਧੀਆ।
ਕਦੋਂ ਆਰਾਮ ਨਹੀਂ ਮਿਲਿਆ?
ਹਾਂਜੀ।
ਫਿਰ ਤੁਸੀਂ ਫਿਰ ਡਿਸੀਜਨ ਲਿਆ?
ਹਾਂਜੀ ਹਾਂਜੀ, ਫਿਰ ਡਿਸੀਜਨ ਲਿਆ, ਫਿਰ ਸਰਵਿਸ ਪੈਕ ਮੰਗਾਇਆ ਤੇ ਉਦੋਂ ਬਾਅਦ ਹੁਣ ਤਕਰੀਬਨ ਕੋਈ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਓਕੇ ਹੈ ਜੀ।
ਹੁਣ ਸਰਵਿਸ ਪੈਕ ਵਰਤਿਆ, ਬੋਡੀ ਸਰਵ ਦੇ ਪੰਜ ਤਰ੍ਹਾਂ ਜੂਸ ਵਰਤੇ ਹੈਗੇ ਆ, ਉਹ ਵਰਤਣ ਤੋਂ ਬਾਅਦ ਅੱਜ ਤੁਹਾਨੂੰ ਕੀ ਫੀਲ ਹੁੰਦਾ, ਅੱਜ ਕੀ ਕਹਿਣਾ ਚਾਹੁੰਦੇ ਆ?
ਅੱਜ ਬਿਲਕੁਲ ਜੀ, ਬਿਲਕੁਲ ਠੀਕ ਆ ਜੀ। ਮੈਂ ਇਹ ਕਹਿਣਾ ਚਾਹੁੰਦਾ ਵੀ ਕੋਈ ਵੀ ਪਰਸਨ ਜਿਹੜਾ ਵਾ, ਉਹ ਹਰ ਇੱਕ ਪਰਸਨ ਨੂੰ ਵਰਤਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਕੋਈ ਕੋਈ ਵੱਡੀ ਜਿਹੜੀ ਦਿੱਕਤ ਨਾ ਆਵੇ।
ਜਿਹੜੀ ਤੁਹਾਨੂੰ ਪਥਰੀ ਸੀ ਕਹਿੰਦੇ ਜਿੱਦਾਂ?
ਉਹ ਬਿਲਕੁਲ ਠੀਕ ਆ ਜੀ, ਨਹੀਂ ਹੁਣ ਨਹੀਂ।
ਠੀਕ ਆ ਜੀ, ਤੇ ਮਾਈਗ੍ਰੇਨ ਦਾ?
ਬਿਲਕੁਲ ਜੀ, ਓਕੇ ਆ ਜੀ।
ਜਿਹੜੇ ਉੱਠਣ ਜਿਹੜੇ ਦਿੱਕਤ ਲੱਗਦੀ ਸੀ?
ਬਿਲਕੁਲ ਜੀ, ਹੁਣ ਬਿਲਕੁਲ ਐਨਰਜੀ ਆ ਸਰੀਰ ਦੇ ਵਿੱਚ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ ਜੀ।
ਠੀਕ ਆ ਜੀ, ਤੇ ਕੋਈ ਮੈਡੀਸਨ ਯੂਜ਼ ਕਰ ਰਹੇ ਹੋ?
ਨਾ, ਕੋਈ ਦੂ- ਕੋਈ ਯੂਜ਼ ਨਹੀਂ ਕਰ ਰਿਹਾ ਜੀ ਹੁਣ।
ਤੁਹਾਡੀ ਜਿਹੜੀ ਜਿਹੜੀ ਵੀਡੀਓ, ਇਹਨੂੰ ਲੱਖਾਂ ਹੀ ਲੋਕ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਹਰੇਕ ਪਰਸਨ ਨੂੰ ਵੀ ਇਹ ਜਿਹੜੇ ਬੋਡੀ ਸਰਵਿਸ ਪੈਕ ਜੂਸ ਹੈ, ਜਿਹੜੇ ਵਰਤਣੇ ਚਾਹੀਦੇ ਨੇ, ਜਾਣੀ ਕਿ ਆਉਣ ਵਾਲੇ ਸਮੇਂ 'ਚ ਕੋਈ ਦਿੱਕਤ ਨਾ ਆਵੇ ਕਿਸੇ ਨੂੰ ਵੀ।
Thank you ਜੀ।
ਓਕੇ।